ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 5994 ਸੰਬੰਧੀ ਨਵੀਂ ਅਪਡੇਟ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਿਲੇਬਸ ਨੂੰ ਲੈ ਕੇ ਜਿਹੜਾ ਨਵਾਂ ਕੇਸ ਲੱਗਿਆ ਸੀਗਾ, ਠੀਕ ਹੈ, ਉਸ ਦੀ ਸੋਮਵਾਰ ਨੂੰ ਸੁਣਵਾਈ ਹੋਣ ਜਾ ਰਹੀ ਹੈ ਜੀ 15 ਜੁਲਾਈ ਨੂੰ। ਇਹਦੀ ਅਪਡੇਟ ਇਹ ਹੈ ਕਿ ਇਹ ਜਿਹੜਾ ਕੇਸ ਹੈ ਲਿਸਟਿਡ ਹੋ ਚੁੱਕਿਆ ਹੈ ਜੀ, ਠੀਕ ਹੈ। 15 ਜੁਲਾਈ ਮਾਰਨਿੰਗ ਜਿਹੜੀ ਹੈ ਸੁਣਵਾਈ ਹੋਣੀ ਹੈ। ਕੋਰਟ ਰੂਮ ਨੰਬਰ 5 ਰਹੇਗਾ ਜੀ। ਸੀਰੀਅਲ ਨੰਬਰ ਇਸ ਦਾ ਹੈਗਾ 115, ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋਵੋਗੇ। ਇੱਥੇ ਤੁਸੀਂ ਦੇਖ ਸਕਦੇ ਹੋ ਜੀ, 15 ਜੁਲਾਈ ਨੂੰ ਇਹ ਜਿਹੜੀ ਸੁਣਵਾਈ ਹੈ ਹੋਣ ਵਾਲੀ ਹੈ, ਠੀਕ ਹੈ, ਮੰਡੇ। ਅਤੇ ਕੋਰਟ ਰੂਮ ਨੰਬਰ ਰਹੇਗਾ 5 ਜੀ, ਸੀਰੀਅਲ ਨੰਬਰ ਇਸ ਦਾ 115 ਹੈ ਅਤੇ ਹੀਅਰਿੰਗ ਜਿਹੜੀ ਆ ਉਹ ਅਰਜੈਂਟ ਦੇ ਵਿੱਚ ਹੈ, ਤੁਸੀਂ ਇੱਥੇ ਦੇਖ ਸਕਦੇ ਹੋ। ਹੁਣ ਦੇਖੋ, ਇੱਕ ਕੁਐਸਚਨ ਜਿਹੜੇ ਨੇ ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਮੈਡਮ, Department ਵੱਲੋਂ ਕਲੈਰੀਫਿਕੇਸ਼ਨ ਨੋਟਿਸ ਜਿਹੜਾ ਜਮ੍ਹਾਂ ਕਰਾਉਣਾ ਸੀਗਾ, ਦਿੱਤਾ ਜਾਣਾ ਸੀ, ਕਿ ਉਹ ਦੇ ਚੁੱਕੇ ਨੇ ਜਾਂ ਫਿਰ ਦੇਣਾ ਹੈ? ਤਾਂ ਦੇਖੋ, ਇਹ ਚੀਜ਼ ਉਹਨਾਂ ਨੂੰ ਮਾਣਯੋਗ ਹਾਈ ਕੋਰਟ ਵੱਲੋਂ ਕਹੀ ਗਈ ਸੀ ਪਿਛਲੀ ਸੁਣਵਾਈ ਦੇ ਵਿੱਚ ਜਦੋਂ ਹੋਈ ਸੀਗੀ, ਠੀਕ ਹੈ। ਉਸ ਦੇ ਵਿੱਚ ਉਹਨਾਂ ਨੂੰ ਇਹ ਗੱਲ ਮੈਂਸ਼ਨ ਕੀਤੀ ਗਈ ਸੀ ਕਿ ਜਦੋਂ ਅਗਲੀ ਸੁਣਵਾਈ ਹੋਏਗੀ, ਯਾਨੀ 15 ਜੁਲਾਈ ਨੂੰ, ਤਾਂ ਤੁਸੀਂ ਆਪਣੇ ਵੱਲੋਂ ਇੱਕ ਕਲੈਰੀਫਿਕੇਸ਼ਨ ਨੋਟਿਸ ਜਿਹੜਾ ਜਮ੍ਹਾਂ ਕਰਾਉਣਾ, ਜਿਸ ਦੇ ਵਿੱਚ ਤੁਸੀਂ ਇਹ ਚੀਜ਼ ਮੈਂਸ਼ਨ ਕਰੋਗੇ ਕਿ ਤੁਹਾਡਾ ਜਿਹੜਾ ਪੁਰਾਣਾ ਵਾਲਾ ਸਿਲੇਬਸ ਹੈ ਅਤੇ ਨਵਾਂ ਵਾਲਾ ਸਿਲੇਬਸ ਹੈ, ਦੋਨਾਂ ਦੇ ਵਿੱਚ ਫਰਕ ਹੈ, ਠੀਕ ਹੈ। ਕੇਸ ਕਿਉਂ ਲੱਗਿਆ? ਕਿਉਂਕਿ ਇਸ ਕਰਕੇ ਲੱਗਿਆ, ਬਹੁਤ ਵੀ ਜਿਨ੍ਹਾਂ ਵੱਲੋਂ ਕੇਸ ਲਗਾਇਆ ਗਿਆ ਉਹਨਾਂ ਵੱਲੋਂ ਇਹ ਪੱਖ ਰੱਖਿਆ ਗਿਆ ਕਿ ਜਿਹੜਾ ਸਿਲੇਬਸ ਹੈ ਉਹ ਸੇਮ ਹੈ, ਕੋਈ ਚੇਂਜਸ ਨਹੀਂ ਹੈਗੇ, ਜਦ ਕਿ Department ਆਪਣੇ ਲੈਵਲ 'ਤੇ ਕਹਿ ਰਿਹਾ ਕਿ ਵੀ ਜਿਹੜਾ ਸਿਲੇਬਸ ਆ ਉਹ ਚੇਂਜ ਹੈ, ਇਸ ਵਾਰ Punjabi sahit ਜਿਹੜਾ ਬਹੁਤ ਹੱਦ ਤੱਕ ਘਟਾ ਦਿੱਤਾ ਗਿਆ ਹੈ, ਠੀਕ ਹੈ। ਤਾਂ ਇਹਦੇ ਰਿਗਾਰਡਿੰਗ ਜਿਹੜਾ ਇੱਕ ਕਲੈਰੀਫਿਕੇਸ਼ਨ ਨੋਟਿਸ ਜਿਹੜਾ Department ਨੂੰ ਦੇਣਾ ਪਏਗਾ ਸੁਣਵਾਈ ਦੇ ਵਿੱਚ, ਜਿਸ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਮੈਂਸ਼ਨ ਕੀਤੀਆਂ ਜਾਣਗੀਆਂ, ਮੇਨ ਪੱਖ ਰੱਖੇ ਜਾਣਗੇ, ਪੁਆਇੰਟਸ ਰੱਖੇ ਜਾਣਗੇ ਕਿ ਕਿਸ ਤਰੀਕੇ ਨਾਲ ਜਿਹੜਾ ਸਿਲੇਬਸ ਆ ਉਹ ਪਹਿਲਾਂ ਨਾਲੋਂ ਵੱਖਰਾ ਹੈ। ਕਲੀਅਰ ਹੈ? ਤਾਂ ਇਹ ਹੋਏਗਾ ਜੀ 15 ਜੁਲਾਈ ਨੂੰ। ਫਿਲਹਾਲ ਜਿਹੜੇ ਐਗਜ਼ਾਮ ਡੇਟ ਚੇਂਜ ਹੋਏਗੀ ਜਾਂ ਨਹੀਂ, ਤਾਂ ਇਹਦੇ ਚਾਂਸ ਬਹੁਤ ਘੱਟ ਨੇ, ਕਿਉਂਕਿ ਦੇਖੋ, ਜੇਕਰ ਕੱਲ੍ਹ ਨੂੰ ਡਾਕੂਮੈਂਟ ਜਾਂ ਕਹਿ ਲਓ ਵੀ ਆਪਣਾ ਜਿਹੜਾ Department clarification notice ਜਮ੍ਹਾਂ ਕਰਾਉਂਦਾ ਹੈ ਹਾਈ ਕੋਰਟ ਦੇ ਵਿੱਚ, ਤਾਂ ਹੋ ਸਕਦਾ ਕਿ ਕੱਲ੍ਹ ਹੀ ਕੇਸ ਜਿਹੜਾ ਡਿਸਮਿਸ ਹੋ ਜਾਏ। ਜੇਕਰ ਮੰਡੇ Department ਵੱਲੋਂ ਸਹੀ ਤਰੀਕੇ ਨਾਲ ਕਲੈਰੀਫਿਕੇਸ਼ਨ ਜਮ੍ਹਾਂ ਕਰਵਾਈ ਜਾਂਦੀ ਹੈ, ਤਾਂ ਕੇਸ ਜਿਹੜਾ ਹੋਪਫੁਲੀ ਡਿਸਮਿਸ ਵੀ ਹੋ ਸਕਦਾ ਹੈ, ਕਿਉਂਕਿ 28 ਜੁਲਾਈ ਨੂੰ ਦੇਖੋ ਐਗਜ਼ਾਮ ਵੀ ਹੋਣਾ ਹੈ ਅਤੇ 15 ਜੁਲਾਈ ਨੂੰ ਤੁਸੀਂ ਦੇਖ ਲਓ ਸੁਣਵਾਈ ਹੋ ਰਹੀ ਹੈ। ਤਾਂ ਕਿਤੇ ਨਾ ਕਿਤੇ ਮਾਣਯੋਗ ਹਾਈ ਕੋਰਟ 'ਤੇ ਵੀ ਇੱਕ ਕਹਿ ਲਓ ਵੀ ਉਹਨਾਂ ਨੂੰ ਵੀ ਜਲਦ ਤੋਂ ਜਲਦ ਇਹ ਕੇਸ ਜਿਹੜਾ ਖਤਮ ਕਰਨਾ ਹੋਏਗਾ, ਕਿਉਂਕਿ ਤਾਂ ਹੀ 28 ਜੁਲਾਈ ਨੂੰ ਐਗਜ਼ਾਮ ਹੋਏਗਾ, ਠੀਕ ਹੈ। ਬਾਕੀ Department 'ਤੇ ਡਿਪੈਂਡ ਕਰਦਾ ਹੈ ਕਿੰਨੇ ਕੁ ਮੇਨ ਪੁਆਇੰਟਸ ਜਿਹੜੇ ਨੇ ਉਹ ਆਪਣੇ ਤਿਆਰ ਕਰਦੇ ਨੇ ਕਲੈਰੀਫਿਕੇਸ਼ਨ ਨੋਟਿਸ ਦੇ ਵਿੱਚ, ਜੋ ਕਿ ਉਹਨਾਂ ਨੇ ਮੰਡੇ ਨੂੰ ਜਿਹੜਾ ਆਪਣਾ ਹਾਈ ਕੋਰਟ ਦੇ ਵਿੱਚ ਜਮ੍ਹਾਂ ਕਰਾਉਣਾ ਹੈ, ਠੀਕ ਹੈ। ਫਿਲਹਾਲ ਅਰਜੈਂਟ ਦੇ ਵਿੱਚ ਹੈ ਸੁਣਵਾਈ ਅਤੇ ਕੇਸ ਜਿਹੜਾ ਲਿਸਟਡ ਹੋ ਚੁੱਕਿਆ ਹੈ। ਸਿਲੇਬਸ ਦੇ ਰਿਗਾਰਡਿੰਗ ਇਹ ਕੇਸ ਲੱਗਿਆ ਸੀਗਾ, ਠੀਕ ਹੈ, ਕਿ ਸਿਲੇਬਸ ਜਿਹੜਾ ਪੁਰਾਣੇ ਵਰਗਾ ਹੀ ਹੈ ਜਾਂ ਪੁਰਾਣੇ ਵਾਂਗ ਹੀ ਸੇਮ ਹੈ ਬਿਲਕੁਲ, ਇਸ ਪੱਖ ਨੂੰ ਲੈ ਕੇ ਜਿਹੜਾ ਕੇਸ ਆ ਉਹ ਲਗਾਇਆ ਗਿਆ ਸੀ, ਠੀਕ ਹੈ ਜੀ। ਬਾਕੀ ਜਿਹੜੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਐਗਜ਼ਾਮ ਡੇਟ ਚੇਂਜ ਹੋਏਗੀ ਜਾਂ ਨਹੀਂ, ਤਾਂ ਬਹੁਤ ਘੱਟ ਸੰਭਾਵਨਾ ਹੈ ਜੀ, ਐਗਜ਼ਾਮ 28 ਜੁਲਾਈ ਨੂੰ ਹੀ ਹੋਏਗਾ ਜਿੱਥੇ ਤੱਕ ਪੂਰੀ ਪੋਸੀਬਿਲਿਟੀ ਹੈ, ਠੀਕ ਹੈ। ਰਹੀ ਗੱਲ ਦੇਖੋ ਆਪਣੀ ਭਰਤੀ ਸੇਫ ਹੈ ਜਾਂ ਨਹੀਂ 5994 ਦੀ, ਤਾਂ ਦੇਖੋ ਜੇਕਰ ਇਸ ਭਰਤੀ ਦੀ ਗੱਲ ਕਰੀਏ ਆਪਾਂ, ਹੈ ਨਾ, ਭਰਤੀ ਤਾਂ ਕੰਪਲੀਟ ਹੋਏਗੀ ਹੀ ਹੋਏਗੀ, ਅੱਜ ਨਹੀਂ ਕੱਲ੍ਹ ਨੂੰ ਹੋ ਜਾਏਗੀ। ਤੁਹਾਨੂੰ ਇਹ ਵੀ ਪਤਾ ਹੈ ਕਿ ਪਹਿਲਾਂ ਇੱਕ ਲਿਮਟਿਡ ਟਾਈਮ ਵੀ ਦਿੱਤਾ ਗਿਆ ਹਾਈ ਕੋਰਟ ਵੱਲੋਂ, ਠੀਕ ਹੈ, Department ਨੂੰ ਕਿ ਇਹ ਭਰਤੀ ਜਿਹੜੀ ਇੰਨੇ ਸਮੇਂ ਦੇ ਵਿੱਚ ਕੰਪਲੀਟ ਕਰਨੀ ਹੀ ਕਰਨੀ ਹੈ। ਤਾਂ ਭਰਤੀ ਤਾਂ ਬਿਲਕੁਲ ਸੇਫ ਹੈ। ਫਿਲਹਾਲ ਦੇਖੋ, ਕੇਸ ਲਗਾਉਣ ਦਾ ਐਡਾ ਕੋਈ ਇਸ਼ੂ ਹੈ ਨਹੀਂ ਸੀ, ਹੈ ਨਾ। ਜਿਨ੍ਹਾਂ ਨੇ ਤਾਂ ਦੇਖੋ ਪੇਪਰ ਕੱਢਣਾ ਹੈ, ਪੇਪਰ ਦੀ ਤਿਆਰੀ ਕਰ ਰਹੇ ਨੇ, ਉਹਨਾਂ ਨੇ ਪਹਿਲਾਂ ਵੀ ਕੱਢਤਾ ਸੀ, ਉਹ ਇਸ ਵਾਰ ਵੀ ਕੱਢ ਦੇਣਗੇ, ਐਡਾ ਕੋਈ ਇਸ਼ੂ ਨਹੀਂ ਹੈਗਾ। ਕੋਈ ਐਡਾ UPSC ਦਾ ਤਾਂ ਪੇਪਰ ਇਹ ਹੈ ਨਹੀਂ, ਪੰਜਾਬੀ ਲੈਵਲ ਦਾ ਪੇਪਰ ਹੈ, ਹੈ ਨਾ। ਉਹ ਵੀ ਜਿਨ੍ਹਾਂ ਤੋਂ ਨਹੀਂ ਨਿਕਲ ਰਿਹਾ, ਅਤੇ ਫਿਰ ਤੁਸੀਂ ਉਹਦੇ ਤੋਂ ਉਮੀਦ ਕਰ ਰਹੇ ਹੋ ਕਿ ਉਹ ਇੱਕ ਪੰਜਾਬ ਦੇ ਗੌਰਮੈਂਟ ਸਕੂਲ ਦੇ ਵਿੱਚ ਟੀਚਰ ਲੱਗਣ ਦੇ ਕਾਬਿਲ ਹੈਗੇ ਨੇ, ਤਾਂ ਕਿਤੇ ਨਾ ਕਿਤੇ ਇਹ ਗੱਲ ਗਲਤ ਹੋ ਸਕਦੀ ਹੈ, ਠੀਕ ਹੈ, ਕਿਉਂਕਿ ਜਿਹੜੇ ਸਟੂਡੈਂਟ ਤੋਂ ਪੰਜਾਬੀ ਦਾ ਪੇਪਰ ਹੀ ਨਹੀਂ ਨਿਕਲ ਰਿਹਾ, ਉਸ ਤੋਂ ਤੁਸੀਂ ਕੀ ਐਕਸਪੈਕਟ ਕਰਦੇ ਹੋ ਕਿ ਸਕੂਲ ਦੇ ਵਿੱਚ ਉਹ ਬੱਚਿਆਂ ਨੂੰ ਕੀ ਪੜ੍ਹਾਉਣਗੇ? ਠੀਕ ਹੈ ਜੀ, ਇਹ ਗੱਲ ਆਪਾਂ ਸਾਰਿਆਂ ਨੂੰ ਜਿਹੜੀ ਹੈ ਕਲੀਅਰ ਹੈ। ਦੂਜੀ ਗੱਲ, ਸਿਲੇਬਸ ਦੇ ਵਿੱਚ ਚਾਹੇ ਚੇਂਜਿਸ ਤੁਸੀਂ ਚਲੋ ਐਂ ਵੀ ਮੰਨ ਲਓ ਵੀ ਹਾਂ ਸੇਮ ਹੈ, ਠੀਕ ਹੈ, ਤਾਂ ਵੀ ਦੇਖੋ ਤੁਸੀਂ ਐਂ ਦੇਖ ਲਓ ਵੀ ਜਦੋਂ ਸਿਲੇਬਸ ਜਾਰੀ ਹੋਇਆ ਸੀ, ਉਸ ਨੂੰ ਜਾਰੀ ਹੋਏ ਨੂੰ ਕਿੰਨਾ ਟਾਈਮ ਹੋ ਗਿਆ, ਅਤੇ ਹੁਣ ਜਦੋਂ ਐਗਜ਼ਾਮ ਹੋਣਾ ਹੈ, ਹੁਣ ਤੁਸੀਂ ਚੱਕ ਕੇ ਕੇਸ ਲਗਾ ਰਹੇ ਹੋ, ਤਾਂ ਇਹ ਤਾਂ ਗੱਲ ਕਿਤੇ ਨਾ ਕਿਤੇ ਗਲਤ ਹੈ ਨਾ। ਇਹ ਤਾਂ ਉਹ ਕੈਂਡੀਡੇਟਸ ਪਹਿਲਾਂ ਮਸਾਂ ਜਿਹੜੇ ਓਰੀਜਨਲ ਕੈਂਡੀਡੇਟ ਨੇ ਜਾਂ ਕਹਿ ਲਓ ਜਿਹੜੇ ਸਹੀ ਲੈਵਲ 'ਤੇ ਆਪਣੀ ਮਿਹਨਤ ਕਰਕੇ ਇੱਥੇ ਤੱਕ ਪਹੁੰਚ ਰਹੇ ਨੇ ਜਾਂ ਮਿਹਨਤ ਕਰ ਰਹੇ ਨੇ ਆਪਣੇ ਪੇਪਰ ਨੂੰ ਲੈ ਕੇ, ਉਹਨਾਂ ਨੂੰ ਪੁੱਛੋ ਤੁਸੀਂ ਵੀ ਕਿਵੇਂ ਵੇਟ ਕਰ ਰਹੇ ਨੇ ਉਹ 3-3 ਮਹੀਨੇ, 4-4 ਮਹੀਨੇ। ਜਦੋਂ ਇਹ ਪੇਪਰ ਕਹਿ ਲਓ ਰੱਦ ਹੋਇਆ ਸੀ ਪੇਪਰ ਇਹ, ਉਸ ਟਾਈਮ ਉਹਨਾਂ ਸਟੂਡੈਂਟਸ ਦੀ ਸਿਚੁਏਸ਼ਨ ਦੇਖਣ ਵਾਲੀ ਸੀ ਵੀ ਇੰਨਾ ਮਾੜਾ ਹਾਲ ਸੀ, ਇੰਨਾ ਨਿਰਾਸ਼ਾਜਨਕ ਮਾਹੌਲ ਕ੍ਰੀਏਟ ਹੋ ਗਿਆ ਸੀ ਪੇਪਰ ਨੂੰ ਲੈ ਕੇ। ਅਤੇ ਹੁਣ ਜਦੋਂ ਸਿਲੇਬਸ ਨੂੰ ਜਾਰੀ ਹੋਏ ਨੂੰ ਇੰਨਾ ਟਾਈਮ ਹੋ ਗਿਆ ਅਤੇ ਤੁਸੀਂ ਐਟ the and ਜਾ ਕੇ ਕੇਸ ਲਗਾ ਕੇ ਕਹਿ ਰਹੇ ਹੋ ਵੀ ਸਿਲੇਬਸ ਤਾਂ ਸੇਮ ਹੈ ਬਿਲਕੁਲ, ਹੈ ਨਾ, ਤਾਂ ਇਹ ਤਾਂ ਕਿਤੇ ਨਾ ਕਿਤੇ ਗਲਤ ਹੈ। ਬਾਕੀ ਕੁਛ ਗੱਲ ਇਹ ਵੀ ਆ ਵੀ ਕੇਸ ਲਗਾਉਣ ਤੋਂ ਪਹਿਲਾਂ ਜਾ ਕੇ ਆਪਣਾ Department ਗੱਲ ਕਰੋ। ਜੇ ਕਿਸੇ ਨੂੰ ਪ੍ਰੋਬਲਮ ਹੈ ਕਿਸੇ ਪੁਆਇੰਟ ਨੂੰ ਲੈ ਕੇ, ਜੇਕਰ Department ਪ੍ਰੋਪਰ ਹੱਲ ਨਹੀਂ ਕਰਦਾ ਤਾਂ ਲਗਾਓ ਕੇਸ, ਠੀਕ ਹੈ। ਨਹੀਂ ਤਾਂ ਫਿਰ ਦੇਖੋ ਕੋਰਟ ਦਾ ਵੀ ਸਮਾਂ ਬਰਬਾਦ ਹੋ ਰਿਹਾ, Department ਦਾ ਵੀ, ਅਤੇ ਜਿਹੜਾ ਸਟੂਡੈਂਟਸ ਕਹਿ ਲਓ ਵੀ ਉਹਨਾਂ ਨੈਗੇਟਿਵ ਹੋ ਰਹੇ ਨੇ ਜਾਂ ਪਰੇਸ਼ਾਨ ਹੋ ਰਹੇ ਨੇ, ਉਹ ਗੱਲ ਵੱਖਰੀ ਹੋ ਗਈ, ਹੈ ਨਾ। ਤਾਂ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਸੋਚਣੀਆਂ ਚਾਹੀਦੀਆਂ ਨੇ। ਫਿਲਹਾਲ ਹੁਣ ਦੇਖੋ ਮੰਡੇ ਨੂੰ ਹੋ ਸਕਦਾ ਹੋਪਫੁਲੀ ਕਿ ਕੇਸ ਡਿਸਮਿਸ ਹੋ ਜੇ, ਕਿਉਂਕਿ Department ਵੱਲੋਂ ਤਾਂ ਆਪਣੇ ਵੱਲੋਂ clarification notice ਜਿਹੜਾ ਹੋਪਫੁਲੀ ਤਿਆਰ ਕਰਿਆ ਹੋਏਗਾ, ਠੀਕ ਹੈ। ਮੰਡੇ ਨੂੰ ਇਸਦੀ ਸੁਣਵਾਈ ਹੋਏਗੀ, ਮੰਡੇ ਨੂੰ ਪਤਾ ਲੱਗ ਜਾਣਾ ਹੈ ਜੀ ਕਿ ਕਿਸ ਤਰੀਕੇ ਨਾਲ ਜਿਹੜੀ ਇਹ ਭਰਤੀ ਹੈ ਕੰਪਲੀਟ ਹੋਏਗੀ, ਸਿਲੇਬਸ ਇਹੀ ਰਹੇਗਾ ਜਾਂ ਚੇਂਜ ਹੋਏਗਾ। ਫਿਲਹਾਲ ਤਾਂ ਦੇਖੋ ਪਤਾ ਹੀ ਹੈ ਕਿ ਇਹੀ ਸਿਲੇਬਸ ਰਹਿਣ ਵਾਲਾ ਹੈ, ਚੇਂਜਿਸ ਤਾਂ ਸਾਰਿਆਂ ਨੂੰ ਹੀ ਦੇਖਣ ਨੂੰ ਮਿਲੇ ਨੇ। Punjabi sahit ਪਿਛਲੇ ਵਾਲੇ ਦੇ ਵਿੱਚ ਬਹੁਤ ਜ਼ਿਆਦਾ ਸੀ, ਲੇਕਿਨ ਇਸ ਵਾਰ ਦੇ ਵਿੱਚ ਬਹੁਤ ਘੱਟ ਹੈ, ਠੀਕ ਹੈ। ਤਾਂ ਫਿਲਹਾਲ ਸਬਰ ਬਣਾ ਕੇ ਰੱਖੋ ਜੀ, ਉਮੀਦ ਬਣਾ ਕੇ ਰੱਖੋ। ਉਮੀਦ ਕਰਦੇ ਹਾਂ ਜਿਹੜੀ ਮੰਡੇ ਨੂੰ ਆਉਣ ਵਾਲੀ ਸੁਣਵਾਈ ਹੈ ਕਿਸੇ ਨਾ ਕਿਸੇ ਜਿਹੜੀ ਹੈ ਪੋਜ਼ੀਟਿਵ ਨਿਊਜ਼ ਨੂੰ ਲੈ ਕੇ ਜਿਹੜੀ ਹੈ ਸਾਹਮਣੇ ਆਵੇ, ਠੀਕ ਹੈ ਜੀ। ਫਿਲਹਾਲ ਇੰਨੀ ਕੁ ਅਪਡੇਟ ਸੀ। ਜਦੋਂ ਹੀ ਸੋਮਵਾਰ ਨੂੰ ਕੋਈ ਸੁਣਵਾਈ ਦਾ ਜੋ ਵੀ ਰਿਜ਼ਲਟ ਆਉਂਦਾ ਹੈ, ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜੇਕਰ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਉੱਥੇ ਆਪਾਂ ਹਰ ਪ੍ਰਕਾਰ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। WhatsApp group ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੇਗਾ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ 'ਤੇ ਜੁੜ ਸਕਦੇ ਹੋ, ਠੀਕ ਹੈ। ਸਾਰੀ ਵੀਡੀਓਜ਼ ਦੇ ਲਿੰਕਸ ਜਿਹੜੇ ਨੇ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣਗੇ। ਕਲੀਅਰ ਹੈ? ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਬਾਕੀ ਜੇਕਰ ਤੁਹਾਡਾ ਕੋਈ ਵੀ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਤੁਹਾਡੇ ਕੀ ਵਿਚਾਰ ਨੇ ਕਿ ਸਿਲੇਬਸ ਚੇਂਜ ਹੋ ਸਕਦਾ ਹੈ, ਕੀ ਸੁਣਵਾਈ ਦੇ ਵਿੱਚ ਜਿਹੜਾ ਰਿਜ਼ਲਟ ਹੈ ਦੇਖਣ ਨੂੰ ਮਿਲੇਗਾ? ਤੁਸੀਂ ਆਪਣੇ ਵਿਚਾਰ ਜਿਹੜੇ ਨੇ ਉਹ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ।
ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਉਮੀਦ ਕਰਦੇ ਹਾਂ ਮੰਡੇ ਦੀ ਸੁਣਵਾਈ ਜਿਹੜੀ ਹੈ ਕੋਈ ਨਾ ਕੋਈ ਪੋਜ਼ੀਟਿਵ ਨਿਊਜ਼ ਲੈ ਕੇ ਜਿਹੜੀ ਆ ਉਹ ਆਵੇ। ਠੀਕ ਹੈ, ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you. ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 5994 ਸੰਬੰਧੀ ਨਵੀਂ ਅਪਡੇਟ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਿਲੇਬਸ ਨੂੰ ਲੈ ਕੇ ਜਿਹੜਾ ਨਵਾਂ ਕੇਸ ਲੱਗਿਆ ਸੀਗਾ, ਠੀਕ ਹੈ, ਉਸ ਦੀ ਸੋਮਵਾਰ ਨੂੰ ਸੁਣਵਾਈ ਹੋਣ ਜਾ ਰਹੀ ਹੈ ਜੀ 15 ਜੁਲਾਈ ਨੂੰ। ਇਹਦੀ ਅਪਡੇਟ ਇਹ ਹੈ ਕਿ ਇਹ ਜਿਹੜਾ ਕੇਸ ਹੈ ਲਿਸਟਿਡ ਹੋ ਚੁੱਕਿਆ ਹੈ ਜੀ। ਠੀਕ ਹੈ, 15 ਜੁਲਾਈ ਮਾਰਨਿੰਗ ਜਿਹੜੀ ਹੈ ਸੁਣਵਾਈ ਹੋਣੀ ਹੈ। ਕੋਰਟ ਰੂਮ ਨੰਬਰ 5 ਰਹੇਗਾ ਜੀ। ਸੀਰੀਅਲ ਨੰਬਰ ਇਸ ਦਾ ਹੈਗਾ 115, ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋਵੋਗੇ। ਇੱਥੇ ਤੁਸੀਂ ਦੇਖ ਸਕਦੇ ਹੋ ਜੀ, 15 ਜੁਲਾਈ ਨੂੰ ਇਹ ਜਿਹੜੀ ਸੁਣਵਾਈ ਹੈ ਹੋਣ ਵਾਲੀ ਹੈ, ਠੀਕ ਹੈ, ਮੰਡੇ। ਤੇ ਕੋਰਟ ਰੂਮ ਨੰਬਰ ਰਹੇਗਾ 5 ਜੀ, ਸੀਰੀਅਲ ਨੰਬਰ ਇਸ ਦਾ 115 ਹੈ ਤੇ ਹੀਅਰਿੰਗ ਜਿਹੜੀ ਆ ਉਹ ਅਰਜੈਂਟ ਦੇ ਵਿੱਚ ਹੈ, ਤੁਸੀਂ ਇੱਥੇ ਦੇਖ ਸਕਦੇ ਹੋ। ਹੁਣ ਦੇਖੋ, ਇੱਕ ਕੁਐਸਚਨ ਜਿਹੜੇ ਨੇ ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਮੈਡਮ, Department ਵੱਲੋਂ clarification notice ਜਿਹੜਾ ਜਮ੍ਹਾਂ ਕਰਾਉਣਾ ਸੀਗਾ, ਦਿੱਤਾ ਜਾਣਾ ਸੀ, ਕਿ ਉਹ ਦੇ ਚੁੱਕੇ ਨੇ ਜਾਂ ਫਿਰ ਦੇਣਾ ਹੈ? ਤਾਂ ਦੇਖੋ, ਇਹ ਚੀਜ਼ ਉਹਨਾਂ ਨੂੰ ਮਾਣਯੋਗ ਹਾਈ ਕੋਰਟ ਵੱਲੋਂ ਕਹੀ ਗਈ ਸੀ ਪਿਛਲੀ ਸੁਣਵਾਈ ਦੇ ਵਿੱਚ ਜਦੋਂ ਹੋਈ ਸੀਗੀ, ਠੀਕ ਹੈ। ਉਸ ਦੇ ਵਿੱਚ ਉਹਨਾਂ ਨੂੰ ਇਹ ਗੱਲ ਮੈਂਸ਼ਨ ਕੀਤੀ ਗਈ ਸੀ ਕਿ ਜਦੋਂ ਅਗਲੀ ਸੁਣਵਾਈ ਹੋਏਗੀ, ਯਾਨੀ 15 ਜੁਲਾਈ ਨੂੰ, ਤਾਂ ਤੁਸੀਂ ਆਪਣੇ ਵੱਲੋਂ ਇੱਕ clarification notice ਜਿਹੜਾ ਜਮ੍ਹਾਂ ਕਰਾਉਣਾ ਹੈ, ਜਿਸ ਦੇ ਵਿੱਚ ਤੁਸੀਂ ਇਹ ਚੀਜ਼ ਮੈਂਸ਼ਨ ਕਰੋਗੇ ਕਿ ਤੁਹਾਡਾ ਜਿਹੜਾ ਪੁਰਾਣਾ ਵਾਲਾ ਸਿਲੇਬਸ ਹੈ ਅਤੇ ਨਵਾਂ ਵਾਲਾ ਸਿਲੇਬਸ ਹੈ, ਦੋਨਾਂ ਦੇ ਵਿੱਚ ਫਰਕ ਹੈ। ਠੀਕ ਹੈ, ਕੇਸ ਕਿਉਂ ਲੱਗਿਆ? ਕਿਉਂਕਿ ਇਸ ਕਰਕੇ ਲੱਗਿਆ, ਬਹੁਤ ਵੀ ਜਿਨ੍ਹਾਂ ਵੱਲੋਂ ਕੇਸ ਲਗਾਇਆ ਗਿਆ ਉਹਨਾਂ ਵੱਲੋਂ ਇਹ ਪੱਖ ਰੱਖਿਆ ਗਿਆ ਕਿ ਜਿਹੜਾ ਸਿਲੇਬਸ ਹੈ ਉਹ ਸੇਮ ਹੈ, ਕੋਈ ਚੇਂਜਸ ਨਹੀਂ ਹੈਗੇ, ਜਦ ਕਿ Department ਆਪਣੇ ਲੈਵਲ 'ਤੇ ਕਹਿ ਰਿਹਾ ਕਿ ਵੀ ਜਿਹੜਾ ਸਿਲੇਬਸ ਆ ਉਹ ਚੇਂਜ ਹੈ, ਇਸ ਵਾਰ Punjabi sahit ਜਿਹੜਾ ਬਹੁਤ ਹੱਦ ਤੱਕ ਘਟਾ ਦਿੱਤਾ ਗਿਆ ਹੈ। ਠੀਕ ਹੈ, ਤਾਂ ਇਹਦੇ ਰਿਗਾਰਡਿੰਗ ਜਿਹੜਾ ਇੱਕ clarification notice ਜਿਹੜਾ Department ਨੂੰ ਦੇਣਾ ਪਏਗਾ ਸੁਣਵਾਈ ਦੇ ਵਿੱਚ, ਜਿਸ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਮੈਂਸ਼ਨ ਕੀਤੀਆਂ ਜਾਣਗੀਆਂ, ਮੇਨ ਪੱਖ ਰੱਖੇ ਜਾਣਗੇ, ਪੁਆਇੰਟਸ ਰੱਖੇ ਜਾਣਗੇ ਕਿ ਕਿਸ ਤਰੀਕੇ ਨਾਲ ਜਿਹੜਾ ਸਿਲੇਬਸ ਆ ਉਹ ਪਹਿਲਾਂ ਨਾਲੋਂ ਵੱਖਰਾ ਹੈ। ਕਲੀਅਰ ਹੈ? ਤਾਂ ਇਹ ਹੋਏਗਾ ਜੀ 15 ਜੁਲਾਈ ਨੂੰ। ਫਿਲਹਾਲ ਜਿਹੜੇ ਐਗਜ਼ਾਮ ਡੇਟ ਚੇਂਜ ਹੋਏਗੀ ਜਾਂ ਨਹੀਂ, ਤਾਂ ਇਹਦੇ ਚਾਂਸ ਬਹੁਤ ਘੱਟ ਨੇ, ਕਿਉਂਕਿ ਦੇਖੋ, ਜੇਕਰ ਕੱਲ੍ਹ ਨੂੰ ਡਾਕੂਮੈਂਟ ਜਾਂ ਕਹਿ ਲਓ ਵੀ ਆਪਣਾ ਜਿਹੜਾ Department clarification notice ਜਮ੍ਹਾਂ ਕਰਾਉਂਦਾ ਹੈ ਹਾਈ ਕੋਰਟ ਦੇ ਵਿੱਚ, ਤਾਂ ਹੋ ਸਕਦਾ ਕਿ ਕੱਲ੍ਹ ਹੀ ਕੇਸ ਜਿਹੜਾ ਡਿਸਮਿਸ ਹੋ ਜਾਏ, ਕਿਉਂਕਿ Department ਵੱਲੋਂ ਤਾਂ ਆਪਣੇ ਵੱਲੋਂ ਸਾਰੀ ਚੀਜ਼ਾਂ ਜਿਹੜੀਆਂ ਨੇ ਤਿਆਰ ਕਰ ਦਿੱਤੀਆਂ ਗਈਆਂ ਨੇ ਪੇਪਰ ਨੂੰ ਲੈ ਕੇ, ਸਿਲੇਬਸ ਨੂੰ ਲੈ ਕੇ, ਕਿ ਕਿਸ ਤਰੀਕੇ ਨਾਲ ਜਿਹੜਾ ਸਿਲੇਬਸ ਆ ਪੁਰਾਣੇ ਨਾਲੋਂ ਡਿਫਰੈਂਸ ਹੈ। ਠੀਕ ਹੈ, ਉਹਨਾਂ ਦੇ ਵਿੱਚ ਫਰਕ ਹੈ ਦੇਖਣ ਨੂੰ ਮਿਲਦਾ ਹੈ।